ਹਾਂਜੀ ਬਾਈ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਪੂਰੇ ਵਧੀਆ। ਤੇ ਸਵਾਗਤ ਕਰਦੇ ਹਾਂ ਜੀ ਫੇਰ ਤੁਹਾਡਾ ਅੱਜ ਨਵੀਂ ਵੀਡੀਓ ਦੇ ਵਿੱਚ। ਤੇ ਪਹਿਲਾਂ ਤਾਂ ਮਾਰਨਿੰਗ ਸਾਰੇ ਭਰਾਵਾਂ ਨੂੰ, ਤੇ ਉਮੀਦ ਆ ਸਾਰੇ ਭਰਾਵਾਂ ਦੇ ਜਾਨਵਰ ਵੀ ਠੀਕ ਠਾਕ ਵਧੀਆ ਹੋਣਗੇ। ਤੇ ਜੇ ਬਾਈ ਕੋਈ ਆਪਾਂ ਨੂੰ ਕਬੂਤਰਬਾਜ਼ ਭਰਾਵਾਂ ਨੂੰ ਪੁੱਛੇ ਨਾ ਕਿ ਬਾਈ ਤੁਹਾਨੂੰ ਕਿਹੜੀ ਚੀਜ਼ ਨਾਲ ਸਕੂਨ ਮਿਲਦਾ, ਤੇ ਬਾਈ ਸੱਚੀ ਹੈ ਨਾ, ਮੈਂ ਤਾਂ ਸਿੱਧਾ ਕਹੂੰਗਾ ਬਈ ਮੈਨੂੰ ਤਾਂ ਮੇਰੇ ਆਹ ਪੁੱਤ ਦੇਖ ਕੇ ਸਕੂਨ ਮਿਲਦਾ। ਜਿੰਨਾ ਟਾਈਮ ਬਾਈ ਮੈਂ ਇਹਨਾਂ ਨੂੰ ਦੇਖ ਨਾ ਲਵਾਂ, ਮੈਨੂੰ ਸਕੂਨ ਨਹੀਂ ਮਿਲਦਾ। ਜੇ ਮੈਂ ਕਿਤੇ ਘਰੋਂ ਬਾਹਰ ਵੀ ਚਲਿਆ ਜਾਵਾਂ, ਮੇਰੇ ਤੋਂ ਟਾਈਮ ਨਾਲ ਨਾ ਘਰੇ ਪਹੁੰਚਿਆ ਜਾਵੇ, ਤਾਂ ਮੈਨੂੰ ਇਹਨਾਂ ਦਾ ਫਿਕਰ ਰਹਿੰਦਾ ਵੀ ਹਾਂ ਯਾਰ, ਮੇਰੇ ਪੁੱਤ, ਮੇਰੇ ਚਾਵਾਂ ਨਾਲ ਪਾਲੇ ਹੋਏ ਜਾਨਵਰ ਭੁੱਖੇ ਹੋਣੇ ਆ, ਮੇਰੀ ਵੇਟ ਕਰਦੇ ਹੋਣੇ, ਮੇਰਾ ਕਹਿੰਦੇ ਹੋਣੇ ਆ, ਵੇਟ ਕਰੀ ਜਾਂਦੇ ਨੇ ਵੀ ਕਦੋਂ ਸਾਡਾ ਮਾਲਕ ਆਊ, ਕਦੋਂ ਸਾਨੂੰ ਆ ਕੇ ਪਾਣੀ ਪਾਊ, ਕਦੋਂ ਦਾਣੇ ਪਾਊ, ਕਦੋਂ ਸਾਡੀ ਭੁੱਖ ਪਿਆਸ ਮਿਟੂ। ਅਤੇ ਬਾਈ ਜਿੰਨਾ ਟਾਈਮ ਮੈਂ ਘਰੇ ਨਾ ਆਵਾਂ, ਸੱਚੀ ਆ ਨਾ, ਮੈਨੂੰ ਤਾਂ ਇਹਨਾਂ ਦਾ ਫਿਕਰ ਰਹਿੰਦਾ। ਅਤੇ ਜਦੋਂ ਮੈਂ ਘਰੇ ਆ ਜਾਂ, ਮੈਨੂੰ ਤਾਂ ਇਹਨਾਂ ਨੂੰ ਦੇਖ ਕੇ ਹੀ ਸਕੂਨ ਮਿਲਦਾ। ਅਤੇ ਕਿਹੜੇ ਕਿਹੜੇ ਭਰਾਵਾਂ ਨਾਲ ਆਏਂ ਹੁੰਦਾ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਕਿਹੜੇ ਕਿਹੜੇ ਭਰਾਵਾਂ ਨੂੰ ਕਬੂਤਰ ਦੇਖ ਕੇ ਸਕੂਨ ਮਿਲਦਾ, ਇਹਨਾਂ ਨੂੰ ਦੇਖ ਕੇ ਸਕੂਨ ਮਿਲਦਾ, ਇਹਨਾਂ ਦਾ ਫਿਕਰ ਹੁੰਦਾ। ਜੇ ਕਿਤੇ ਰਿਸ਼ਤੇਦਾਰੀ 'ਚ ਚਲੇ ਜਾਈਏ ਤਾਂ ਟਾਈਮ ਨਾਲ ਘਰੇ ਆਉਣਾ ਪੈਂਦਾ, ਜਾਂ ਕਿਤੇ ਦੂਰ ਚਲੇ ਜਾਈਏ, ਇਹਨਾਂ ਦਾ ਪਿੱਛੋਂ ਫਿਕਰ ਸਤਾਉਂਦਾ ਰਹਿੰਦਾ ਵੀ ਹਾਂ ਯਾਰ, ਟਾਈਮ ਨਾਲ ਘਰੇ ਜਾਣਾ, ਆਪਾਂ ਕਬੂਤਰਾਂ ਨੂੰ ਦਾਣੇ ਪਾਉਣੇ, ਆਪਣੇ ਪੁੱਤਾਂ ਨੂੰ ਪਾਣੀ ਪਾਉਣਾ, ਭੁੱਖੇ ਹੋਣੇ, ਆਪਣੀ ਵੇਟ ਕਰੀ ਜਾਂਦੇ ਹੋਣੇ ਆ। ਅਤੇ ਕਿਹੜੇ ਕਿਹੜੇ ਭਰਾ ਆਪਣੇ ਵਾਂਗੂ ਪਹਿਲੀ ਚਾਹ ਆ ਕੇ ਖੁੱਡਿਆਂ ਦੇ ਮੂਹਰੇ ਬਹਿ ਕੇ ਪੀਂਦੇ ਆ? ਕਿਹੜੇ ਕਿਹੜੇ ਭਰਾਵਾਂ ਨੂੰ ਜਿੰਨਾ ਚਿਰ ਸਵੇਰ ਨਹੀਂ ਹੁੰਦੀ, ਉਨਾ ਟਾਈਮ ਇਹੀ ਚੀਜ਼ ਦਾ ਇੰਤਜ਼ਾਰ ਰਹਿੰਦਾ, ਟਾਈਮ ਵੱਲ ਹੀ ਦੇਖਦੇ ਰਹਿੰਦੇ ਆ ਵੀ ਕਦੋਂ ਖੁੱਡਿਆਂ ਮੂਹਰੇ ਜਾਈਏ, ਕਦੋਂ ਜਾ ਕੇ ਆਪਣੇ ਕਬੂਤਰਾਂ ਨੂੰ ਦੇਖੀਏ। ਅਤੇ ਜ਼ਰੂਰ ਦੱਸਿਓ ਸਾਰੇ ਭਰਾ ਕਮੈਂਟਾਂ ਦੇ ਵਿੱਚ। ਅਤੇ ਬਈ ਆਪਣਾ ਤਾਂ ਸੱਚੀ ਹੈ ਨਾ ਇਹੀ ਸਕੂਨ ਆ, ਆਪਾਂ ਤਾਂ ਇਹਨਾਂ ਨੂੰ ਦੇਖ ਕੇ ਸਕੂਨ ਮਿਲਦਾ।